ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਭਰਾ ਚੜ੍ਹਦੀ ਕਲਾ 'ਚ ਠੀਕ ਠਾਕ ਹੋਵੋਗੇ। ਲਓ ਵੀ ਮਿੱਤਰੋ, ਇੱਕੋ ਏਰੀਏ ਦੇ ਵਿੱਚ ਆਪਾਂ ਦੋ ਕਰਾਹੇ ਡਿਲੀਵਰ ਕਰ ਰਹੇ ਹਾਂ ਮਿੱਤਰੋ। ਸਾਨੂੰ ਬੜੀ ਦੂਰ ਤੋਂ ਕਾਲ ਆਇਆ ਸੀ, ਦੋ ਸੌ ਕਿਲੋਮੀਟਰ ਵਾਟ ਤੋਂ। ਸੋ ਪਹਿਲਾਂ ਕਰਾਹ ਦੀ ਗੱਲਬਾਤ ਕਰੀਏ ਜੇ, ਇਹ ਦਰਅਸਲ ਆਪਾਂ ਇੱਕ ਕਰਾਹਾ ਭੇਜਿਆ ਸੀਗਾ ਕੋਟ ਬਾਦਲ ਖਾਂ, ਉਸ ਦੇ ਲਾਗੇ ਪੈਂਦੇ ਪਿੰਡ ਅਜਤਾਨੀ ਤੋਂ ਬਾਈ ਦਾ ਕਾਲ ਆਇਆ ਸੀ, ਨੂਰ ਮਹਿਲ ਦੇ ਲਾਗੇ। ਸੋ ਬਾਈ ਨੇ ਪਹਿਲਾਂ ਆਪਣਾ ਕਰਾਹਾ ਚਲਾਇਆ ਸੀ, ਉਹ ਕੋਟ ਬਾਦਲ ਖਾਂ ਜਿਹੜਾ ਆਪਾਂ ਕਰਾਹਾ ਭੇਜਿਆ ਸੀਗਾ। ਸੋ ਉਹ ਕਰਾਹਾ ਚਲਾ ਕੇ ਬਾਈ ਨੇ ਸਾਨੂੰ ਕਾਲ ਕੀਤਾ ਸੀ। ਬਾਈ ਜੀ ਕਹਿੰਦੇ ਸਾਨੂੰ ਉਸ ਟਾਈਪ ਦਾ ਕਰਾਹਾ ਬਾਈ ਜੀ ਰੈਡੀ ਕਰ ਦਿਓ। ਸੋ ਪਹਿਲਾਂ ਇਸ ਕਰਾਹ ਦੀ ਗੱਲਬਾਤ ਕਰਦੇ ਹਾਂ ਬਾਬਿਓ। ਇਹ ਕਰਾਹਾ ਜਿਹੜਾ ਆਪਾਂ ਪਿੰਡ ਅਜਤਾਨੀ ਭੇਜਣਾਗਾ, ਤੇ ਜਿਹਦੇ ਸਾਈਜ਼ ਦੀ ਗੱਲ ਕਰੀਏ ਪਹਿਲਾਂ ਆਪਾਂ, ਸਾਈਜ਼ ਇਹਦਾ ਹੈਗਾ ਸਾਢੇ ਅੱਠ ਫੁੱਟ ਇਹਦੀ ਲੰਬਾਈ ਆ ਤੇ ਛੱਬੀ ਇੰਚੀ ਕਰਾਹੇ ਦੀ ਉਚਾਈ ਆ। ਸੋ ਫੁੱਲ ਹੈਵੀ ਡਿਊਟੀ ਕਰਾਹਾ ਜਿਹੜਾ ਇਹ ਬਣਾਇਆ ਹੋਇਆਗਾ, ਮਾੜਾ ਜਿਹਾ ਲੱਗ ਗਿਆ ਕਿ ਕੈਮਰਾ ਮਾਰ ਕੇ ਦਿਖਾ ਦੇ ਮੇਰਾ ਵੀਰ। ਫੁੱਲ ਹੈਵੀ ਡਿਊਟੀ ਕਰਾਹਾ ਗਾ, ਦੋ ਕੁਇੰਟਲ ਪੰਦਰਾਂ ਵੀਹ ਕਿਲੋ ਦੇ ਨੀਅਰ ਅਬਾਊਟ ਕਰਾਹੇ ਦਾ ਵਜਨ ਆ। ਡਬਲ ਘੋੜੀ ਦੇ ਵਿੱਚ ਇਹ ਜਿਹੜਾ ਕਰਾਹਾ ਆਪਾਂ ਰੈਡੀ ਕੀਤਾਗਾ। ਸੋ ਬਹੁਤ ਵਧੀਆ ਇਸ ਕਰਾਹ ਦਾ ਰਿਜ਼ਲਟ ਆ, ਸਾਈਜ਼ ਵੀ ਟ੍ਰੈਂਡਿੰਗ ਦੇ ਵਿੱਚ ਚੱਲਦਾ ਇਹ। ਸੋ ਜੇ ਗੱਲ ਕਰੀਏ ਇਹਦੇ ਵਿੱਚ ਜੀ ਘੋੜੀ ਦੀ, ਘੋੜੀ ਇਹਦੇ ਵਿੱਚ ਆਪਾਂ ਢਾਈ ਇੰਚੀ ਪੰਜ ਸੌ ਦੀ ਮੂਹਰੇ ਫੁੱਲ ਹੈਵੀ ਡਿਊਟੀ ਲਾਈ ਹੋਈ ਹੈ ਤੇ ਬੈਕ ਵਾਲੀ ਘੋੜੀ ਵੀ ਫੁੱਲ ਹੈਵੀ ਡਿਊਟੀ ਇਹਦੇ ਵਿੱਚ ਆਪਾਂ ਲਗਾਈ ਹੋਈ ਹੈ। ਸੋ ਬਹੁਤ ਵਧੀਆ ਕਰਾਹ ਗਾ ਮਿੱਤਰੋ। ਸੋ ਇਸ ਤੋਂ ਬਾਅਦ ਜੇ ਆਪਾਂ ਨੈਕਸਟ ਕਰਾਹ ਦੀ ਗੱਲ ਕਰੀਏ, ਇਸ ਕਰਾਹ ਦਾ ਕਾਲ ਆਪਾਂ ਨੂੰ ਬਾਬੇ ਉਹ ਨਕੋਦਰ ਦੇ ਲਾਗੇ ਪਿੰਡ ਪਿੰਡ ਰਹੀਮਪੁਰ ਤੋਂ ਆਇਆ ਸੀਗਾ। ਬਾਈ ਨੇ ਆਪਣੀ ਵੀਡੀਓ ਦੇਖੀ ਸੀਗੀ, ਕਰਾਹੇ ਚੱਲਦੇ ਦੀ ਵੀ ਵੀਡੀਓ ਦੇਖੀ ਸੀ ਬਾਈ ਨੇ, ਆਪਣੀ ਇੰਸਟਾਗ੍ਰਾਮ ਤੇ ਵੀਡੀਓ ਦੇਖ ਕੇ ਆਪਾਂ ਨੂੰ ਕਾਲ ਕੀਤਾ ਸੀ। ਬਾਈ ਜੀ ਕਹਿੰਦੇ ਸਾਨੂੰ ਦੋ ਕੁਆਂਟਲ ਇਸ ਕਰਾਹ ਦਾ ਵੀ ਵਜਨ ਜਿਹੜਾ ਹੈਗਾ ਗਾ ਉਹ ਦੋ ਕੁਆਂਟਲ ਪੰਦਰਾਂ ਵੀਹ ਕਿਲੋ ਦੇ ਨੀਅਰ ਅਬਾਊਟ ਆ। ਸੋ ਇਸ ਇਹ ਵੀ ਬਹੁਤ ਵਧੀਆ ਕਰਾਹ ਬਣਿਆ ਹੋਇਆ ਹੈਗਾ, ਉਸ ਟਾਈਪ ਦਾ ਹੀ ਕਰਾਹ ਗਾ। ਉਹ ਦਸ ਗੇਜ ਦੀ ਲੱਗੀ ਹੋਈ ਆ ਫੁੱਲ ਹੈਵੀ ਡਿਊਟੀ, ਤੇ ਬਾਕੀ ਛੁਰੀ ਵੀ ਇਹਦੇ ਵਿੱਚ ਵਧੀਆ ਲੱਗੀ ਹੋਈ ਆ। ਉਸ ਕਰਾਹ ਦੇ ਵਿੱਚ ਵੀ ਦਸ ਗੇਜ ਦੀ ਚਾਦਰ ਲੱਗੀ ਹੋਈ ਆ ਤੇ ਛੁਰੀ ਵੀ ਜਿਹੜੀ ਪੂਰੀ ਵਧੀਆ ਲੱਗੀ ਹੋਈ ਹੈ, ਜਿਹਦੀ ਕਿ ਘਸਾਈ ਬਹੁਤ ਘੱਟ ਹੈ। ਸੋ ਇਹਦਾ ਸਾਈਜ਼ ਵੀ ਸਾਢੇ ਅੱਠ ਫੁੱਟ ਹੈ ਤੇ ਲੰਬਾਈ ਸਾਢੇ ਅੱਠ ਫੁੱਟ ਆ ਤੇ ਛੱਬੀ ਇੰਚੀ ਉਚਾਈ ਆ। ਸੋ ਬਹੁਤ ਵਧੀਆ ਕਰਾਹ ਮਿੱਤਰੋ। ਸੋ ਤੁਸੀਂ ਵੀ ਦੂਰ ਨੇੜੋਂ ਮੇਰਾ ਵੀਰ ਕੰਟੈਕਟ ਕਰ ਲਓ ਬੇਝਿਜਕ, ਜਿਹੜੇ ਭਰਾ ਨੂੰ ਕਰਾਹੇ ਦੀ ਜ਼ਰੂਰਤ ਆ, ਤੇ ਇੱਕ ਵਾਰੀ ਜ਼ਰੂਰ ਯਾਦ ਕਰ ਲਓ ਤੁਹਾਡੇ ਭਰਾ ਨੂੰ, ਮਿਸਤਰੀ labh singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ ਉੱਤੇ ਜ਼ਰੂਰ ਵਿਜ਼ਿਟ ਕਰਿਓ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ, ਤੁਸੀਂ ਕਾਲ ਕਰਕੇ ਕਰਾਹੇ ਬੁੱਕ ਕਰ ਸਕਦੇ ਹੋ ਮਿੱਤਰੋ। ਸੋ ਗੱਡੀ ਆਉਣ ਵਾਲੀ ਆ ਤੇ ਡਿਲੀਵਰ ਕਰ ਰਹੇ ਆ ਮਿੱਤਰੋ, ਡਿਲੀਵਰੀ ਦਾ ਡੇ ਅੱਜ। ਸੋ ਜ਼ਰੂਰ ਤੁਸੀਂ ਵੀ ਕਾਲ ਕਰਿਓ। ਤੇ ਬਾਕੀ ਤੁਹਾਨੂੰ ਪਤਾ ਆਪਣੇ ਕੰਮ ਦੀ ਕੁਆਲਿਟੀ ਇੱਕ ਨੰਬਰ ਹੁੰਦੀ ਆ, ਕੁਆਲਿਟੀ ਦੇ ਵਿੱਚ ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ, ਕੰਮ ਆਪਣਾ ਇੱਕ ਨੰਬਰ ਹੁੰਦਾ। ਕਰਾਹੇ ਦੀ ਸ਼ੁੱਧ ਦੀ ਫੁੱਲ ਔਨ ਗਾਰੰਟੀ ਆਪਣੀ ਰਿਟਰਨ ਦੇ ਵਿੱਚ ਮਿੱਤਰੋ। ਸੋ ਜ਼ਰੂਰ ਕਰਿਓ ਜੀ ਕੰਟੈਕਟ ਤੇ ਵਿਜ਼ਿਟ ਲਾਜ਼ਮੀ ਕਰਿਓ ਮਿਸਤਰੀ labh singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ। ਬਾਕੀ ਫੁੱਲ ਵਧੀਆ ਬੈਕ ਸਾਈਡ ਤੋਂ ਵੀ ਤੁਸੀਂ ਦੇਖਿਆ ਕਰਾਹੇ ਫੁੱਲ ਵਧੀਆ ਬਣੇ ਹੋਏ ਨੇ, ਡਬਲ ਬੀਮ ਲਗਾ ਕੇ, ਵਿੱਚ ਸਪੋਰਟਾਂ ਲਗਾ ਕੇ। ਸੋ ਕਰਿਓ ਜੀ ਕੰਟੈਕਟ ਤੇ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ, ਤਾਂ ਜੋ ਆਪਣੇ ਨਾਲ ਉਹਨਾਂ ਨੂੰ ਕੰਟੈਕਟ ਕਰਨਾ ਸੌਖਾ ਹੋ ਜੇ, ਆਪਣਾ ਐਡਰੈਸ ਕੰਟੈਕਟ ਨੰਬਰ ਉਹਨਾਂ ਤੱਕ ਸੌਖਾ ਪਹੁੰਚ ਜੇ। ਸੋ ਇੱਥੋਂ ਤੱਕ ਵੀਡੀਓ ਦੇਖਦੇ ਆ ਗਏ ਹੋ ਤਾਂ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ, ਕਿਉਂਕਿ ਇਦਾਂ ਦੀਆਂ ਅਪਡੇਟਾਂ ਆਪਾਂ ਕਰਾਹਿਆਂ ਬਾਰੇ ਹਰ ਰੋਜ਼ ਲੈ ਕੇ ਆਉਂਦੇ ਰਹਿੰਦੇ ਆ। ਸੋ ਕਿਸੇ ਭਰਾ ਦਾ ਫਾਇਦਾ ਹੋ ਜਾਂਦਾ ਵੀਡੀਓ ਸ਼ੇਅਰ ਕਰਨ ਨਾਲ। ਸੋ ਜਰੂਰ ਕਰਿਓ ਜੀ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ, ਤੇ ਬਾਕੀ ਹੋ ਸਕਿਆ ਤਾਂ ਬਾਈਆਂ ਦਾ ਰਿਵਿਊ ਵੀ ਆਪਾਂ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗੇ। ਸੋ ਸੋ ਹਾਂਜੀ, ਫਾਈਨਲੀ ਕਰਾਹ ਲੋਡ ਹੋ ਗਏ ਨੇ। ਸੋ ਬਾਈ ਜੀ, ਇੱਕ ਗੱਲ ਹੋਰ, ਜਿਹੜਾ ਭਰਾ ਆਪਾਂ ਨੂੰ ਵੀਡੀਓ ਦੇਖ ਕੇ ਕਾਲ ਕਰੂਗਾ ਵੀਰੇ, ਉਹਨੂੰ ਸਪੈਸ਼ਲ ਡਿਸਕਾਊਂਟ ਦੇ ਉੱਤੇ ਆਪਾਂ ਕਰਾਹਾ ਬਣਾ ਕੇ ਦੇਵਾਂਗੇ। ਸੋ ਕਰ ਲਿਓ ਜੀ ਕੰਟੈਕਟ ਜਿਹੜੇ ਭਰਾ ਨੂੰ ਕਰਾਹੇ ਦੀ ਜ਼ਰੂਰਤ ਆ, ਤੇ ਰਿਵਿਊ ਤੁਹਾਡੇ ਨਾਲ ਸਾਂਝਾ ਕਰਾਂਗੇ। ਸਤਿ ਸ਼੍ਰੀ ਅਕਾਲ।
ਲਓ ਜੀ, ਇੱਕ ਭਾਜੀ ਹੋਰਾਂ ਦਾ ਆਰਡਰ ਆਇਆ ਸੀ ਕਰਾਹ ਦਾ, ਤੇ ਆਪਾਂ ਭਾਜੀ ਨਕੋਦਰ ਦੇ ਲਾਗੇ ਕਿਹੜਾ ਪਿੰਡ ਹੈ ਇਹ?
ਰਹੀਮਪੁਰ।
ਰਹੀਮਪੁਰ।
ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਆਪਾਂ ਤਿੰਨ ਦਿਨ ਹੋਏ ਆਰਡਰ ਕੀਤੇ ਨੂੰ ਜੀ। ਕੋਟਸਮੀਰ ਇਹ ਬਠਿੰਡੇ 'ਚ ਆ ਜੀ। ਤਿੰਨਾਂ ਦਿਨਾਂ 'ਚ ਸਾਨੂੰ ਪਹੁੰਚ ਕਰ ਦਿੱਤੀ ਆ ਜੀ। ਬਣਿਆ ਵੀ ਬਹੁਤ ਵਧੀਆ ਆ ਜੀ। ਬਾਕੀ ਹੁਣ ਚਲਾ ਕੇ ਦੇਖਾਂਗੇ ਤੇ ਫੇਰ ਵੀਡੀਓ ਪਾਵਾਂਗੇ।
ਭਾਜੀ, ਕਿੱਦਾਂ, ਠੀਕ ਹੈ ਡਿਲੀਵਰੀ? ਕੋਈ ਦਿੱਕਤ ਤਾਂ ਨਹੀਂ ਆਈ ਕੋਈ?
ਬਹੁਤ ਵਧੀਆ। ਨਹੀਂ ਜੀ, ਨਹੀਂ ਕੋਈ।
ਤੇ ਇੱਕ ਆ ਬੈਕ ਸਾਈਡ ਤੇ ਘੋੜੀ ਆ ਗਈ ਭਾਜੀ, ਤੁਸੀਂ ਉਲਟਾ ਕਰਕੇ ਵੀ ਲਾ ਸਕਦੇ ਹੋ।
ਹਾਂਜੀ, ਹਾਂਜੀ, ਡਬਲ ਹੈ, ਡਬਲ।
ਇੱਕ ਹੀ ਫਰੰਟ ਵਾਲੇ ਪਾਸੇ। ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ। ਇੱਕ ਭਾਜੀ ਉਹਨਾਂ ਨੇ ਕਰਾਹ ਆਰਡਰ ਕੀਤਾ ਸੀ ਤੇ ਪੁੱਛਦੇ ਹਾਂ ਭਾ- ਭਾਜੀ ਉਹਨਾਂ ਤੋਂ ਰਿਵਿਊ ਕਿਵੇਂ ਆ। ਭਾਜੀ, ਕਿੱਦਾਂ ਲੱਗਿਆ ਕਰਾਹ ਤੁਹਾਨੂੰ?
ਬਹੁਤ ਵਧੀਆ ਭਾਜੀ, ਅੱਗੇ ਅਸੀਂ ਚਲਾ ਕੇ ਵੇਖਿਆ ਵਾ, ਵਧੀਆ ਹੋਇਆ।
ਜੀ, ਕੈ ਦਿਨਾਂ ਤੋਂ ਆਰਡਰ ਦਿੱਤਾ ਸੀ ਭਾਜੀ, ਆਪਣੇ ਆਰਡਰ ਤੇ ਪਹੁੰਚ ਗਿਆ ਕਰਾਹ?
ਹਾਂਜੀ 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 ਜਿੱਦਣ ਆਰਡਰ ਕਿਹਾ ਸੀ ਉਦਣ ਪਹੁੰਚ ਗਿਆ ਜੀ।
ਠੀਕ ਹੈ ਭਾਜੀ, ਕੋਈ ਹੋਰ ਡਾਊਟ ਭਾਜੀ?
ਨਹੀਂ ਨਹੀਂ, ਕੋਈ ਨਹੀਂ, ਵਧੀਆ ਵਧੀਆ, ਚੀਜ਼ ਬਹੁਤ ਵਧੀਆ ਜੀ ਮਿਲੀ।
ਠੀਕ ਹੈ, ਧੰਨਵਾਦ ਭਾਜੀ।
ਜੋ ਕਹਿੰਦੇ ਉਹ ਹੀ ਆ ਮਿਲਿਆ।
ਜੀ, ਸ਼ੁਕਰੀਆ ਦਾ ਭਾਜੀ, ਧੰਨਵਾਦ।